ਤੁਹਾਡੀਆਂ ਫੇਲੀਅਰਸ ਦੇ ਕਰਕੇ ਮੈਂ Punjab ਦੇ ਵੱਖੋ ਵੱਖਰੀ ਪਾਰਟੀਆਂ ਨੂੰ ਕਹਿਣਾ ਚਾਹੁੰਦਾ, ਖਾਨਾ ਬਦੋਸ਼ੋ, ਤੁਹਾਡੇ ਫੇਲੀਅਰਸ ਦੇ ਕਰਕੇ ਸਾਨੂੰ ਅੱਜ ਇੱਧਰ ਧਰਨਾ ਲਾਉਣਾ ਪੈ ਰਿਹਾ ਹੈ ਤੇ ਸਾਡੇ ਨਾਲ ਜਿਹੜੀ ਪੁਲਿਸ ਹੈ ਉਹ ਧੱਕਾ ਕਰਦੀ ਪਈ ਹੈ।
ਅੰਦਰ ਜਾਓਗੇ ਹੁਣ?
ਬਿਲਕੁਲ ਅੰਦਰ ਜਾਵਾਂਗੇ, ਜੁਰਤ ਨਾਲ ਜਾਵਾਂਗੇ। ਇਹ ਸਾਡੀ ਖਿੜਿਆ ਫੁੱਲ ਗੁਲਾਬ ਦਾ, ਚੰਡੀਗੜ੍ਹ Punjab ਦਾ, ਸੁੰਦਰ ਧੁਨ ਰਬਾਬ ਦੀ, Punjab ਯੂਨੀਵਰਸਿਟੀ ਵੀ Punjab ਦੀ।
ਜਾਵਾਂਗੇ।
ਇਹ ਤੀਹ ਪਿੰਡ ਉਜਾੜ ਕੇ ਤੇ ਚੰਡੀਗੜ੍ਹ ਬਣਿਆ ਸੀਗਾ। ਇਹ ਕੋਈ ਗਵਰਨਮੈਂਟ ਫੰਡਡ ਯੂਨੀਵਰਸਿਟੀ ਨਹੀਂ ਸੀ, ਗਵਰਨਮੈਂਟ ਦੇ ਪੈਸੇ ਨਾਲ ਨਹੀਂ ਬਣੀ, Punjab ਦੇ ਪੰਜਾਬੀਆਂ ਦੇ ਫੰਡਡ ਜਿਹੜੇ ਆ ਪੈਸਿਆਂ ਦੇ ਨਾਲ ਬਣੀ ਸੀ। ਸੋ ਅੱਜ ਧੱਕਾਸ਼ਾਹੀ ਚੱਲ ਰਹੀ ਹੈ। ਅੱਜ ਸਿੱਧਾ ਕਹਿ ਰਿਹਾ ਖਾਕੀ ਨਿੱਕਰਾਂ ਵਾਲੇ ਕਿ ਅਸੀਂ ਆਪਦਾ ਪ੍ਰਬੰਧ ਜਿਹੜਾ ਪੈਰਾਸ਼ੂਟ ਦੇ ਰਾਹੀਂ ਅਸੀਂ ਪੈਰਾਸ਼ੂਟਿੰਗ ਕਰਨਾ ਚਾਹੁੰਦੇ ਆ ਤੇ ਸਾਡਾ ਪ੍ਰਬੰਧ ਤੁਹਾਡੀ ਯੂਨੀਵਰਸਿਟੀ ਤੋਂ ਉੱਤੇ ਚੱਲੇਗਾ। ਮੈਂ ਪੁੱਛਣਾ ਚਾਹੁੰਦਾ, ਨੌਜਵਾਨ ਕਿੱਥੇ ਜਾਣ ਜੀ? ਕਿਹੜੇ ਢੱਠੇ ਖੂਹ ਦੇ ਵਿੱਚ ਪੈਣ ਨੌਜਵਾਨ? ਇੱਧਰ ਜੇ ਪ੍ਰਬੰਧ ਚੱਲੇਗਾ, ਉਹਦੇ ਵਿੱਚ ਕਹਿ ਕਹਾਈ ਸਟੂਡੈਂਟਸ ਦੀ ਹੋਏਗੀ, ਸਟੂਡੈਂਟਸ ਆਰਗੇਨਾਈਜੇਸ਼ਨ ਦੀ ਹੋਏਗੀ। ਯਾਰ, ਅਸੀਂ ਰਲ ਮਿਲ ਕੇ ਕੰਮ ਕਰਨਾ ਚਾਹੁੰਦੇ ਹਾਂ, ਸਾਡੇ ਨਾਲ ਕੋਆਰਡੀਨੇਟ ਕਰੋ। ਕਿਉਂ ਤੁਸੀਂ ਸਟੂਡੈਂਟਸ ਤੋਂ ਡਰਦੇ ਹੋ?
ਅੰਦਰ ਜਾਓਗੇ?
ਬਿਲਕੁਲ ਬਿਲਕੁਲ, ਬਿਲਕੁਲ ਜਾਵਾਂਗੇ।
ਪ੍ਰਦਰਸ਼ਨ ਕਰੋਗੇ ਜੇ ਨਾ?
ਅਸੀਂ ਪੂਰਾ ਪ੍ਰਦਰਸ਼ਨ ਇੱਧਰ ਕਰਨ ਨੂੰ ਤਿਆਰ ਹਾਂ।